ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਆਲੂ ਤੇ ਗਵਾਰ ਫਲੀ ਦੀ ਸਬਜ਼ੀ। ਇਹ ਜਿਹੜੀ ਗਵਾਰ ਫਲੀ ਹੁੰਦੀ ਹੈ, ਇਹਦੀ ਸਬਜ਼ੀ ਟੇਸਟੀ ਵੀ ਬਹੁਤ ਬਣਦੀ ਹੈ ਤੇ ਹੈਲਦੀ ਵੀ ਬਹੁਤ ਹੁੰਦੀ ਹੈ ਤੇ ਬਹੁਤ ਜਲਦੀ ਵੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਬਿਲਕੁਲ ਸੁੱਕੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਆਲੂ ਪਾ ਕੇ ਜਦੋਂ ਆਪਾਂ ਇਸ ਨੂੰ ਬਣਾਉਣਾ ਤਾਂ ਬਹੁਤ ਟੇਸਟੀ ਲੱਗਦੀ ਹੈ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਏਗਾ ਸਬਜ਼ੀ ਦਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਗਵਾਰੇ ਦੀਆਂ ਫਲੀਆਂ ਲਈਆਂ ਨੇ, ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ। ਗਵਾਰੇ ਦੀਆਂ ਫਲੀਆਂ ਲੈਣੀਆਂ ਜਿਹੜੀਆਂ ਤੁਸੀਂ ਕੱਚੀਆਂ ਕੱਚੀਆਂ ਲੈਣੀਆਂ ਨੇ, ਕਿਉਂਕਿ ਪੱਕੀਆਂ ਦੀ ਸਬਜ਼ੀ ਵਧੀਆ ਨਹੀਂ ਬਣਦੀ। ਪੱਕੀਆਂ ਜਿਹੜੀਆਂ ਫਲੀਆਂ ਹੁੰਦੀਆਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਪੱਕਣ 'ਤੇ ਵੀ ਟਾਈਮ ਲੱਗਦਾ ਅਤੇ ਉਹਨਾਂ ਦੇ ਵਿੱਚ ਬੀਜ ਜੇ ਬਣ ਜਾਂਦੇ ਨੇ। ਇਸ ਕਰਕੇ ਤੁਸੀਂ ਇਸ ਤਰ੍ਹਾਂ ਦੇਖੋ ਪਤਲੀਆਂ ਪਤਲੀਆਂ ਕੱਚੀਆਂ ਕੱਚੀਆਂ ਫਲੀਆਂ ਲੈਣੀਆਂ ਨੇ। ਇਹਨਾਂ ਦੇ ਅੱਗੇ ਜਿਹੜੀ ਥੋੜ੍ਹੀ ਜਿਹੀ ਚੁੰਝ ਜਿਹੀ ਹੁੰਦੀ ਆ ਉਹ ਤੁਸੀਂ ਤੋੜ ਦੇਣੀ ਹੈ, ਕਟਿੰਗ ਕਰ ਦੇਣੀ ਹੈ। ਚਾਹੇ ਤੁਸੀਂ ਚਾਕੂ ਨਾਲ ਵੀ ਦੇਖੋ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ ਜਾਂ ਤੁਸੀਂ ਹੱਥ ਨਾਲ ਵੀ ਤੋੜ ਸਕਦੇ ਹੋ। ਸਾਰੀਆਂ ਫਲੀਆਂ ਨੂੰ ਆਪਾਂ ਇਸ ਤਰ੍ਹਾਂ ਅੱਗੋਂ ਕੱਟ ਕੇ ਤਿਆਰ ਕਰ ਲਿਆ। ਉਸ ਤੋਂ ਬਾਅਦ ਦੇਖੋ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ। ਇਸੇ ਤਰ੍ਹਾਂ ਆਪਾਂ ਸਾਰੀਆਂ ਫਲੀਆਂ ਕੱਟ ਕੇ ਤਿਆਰ ਕਰ ਲਾਂਗੇ। ਫਲੀਆਂ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਦੇਖੋ ਫਲੀਆਂ ਕੱਟ ਕੇ ਆਪਾਂ ਪਾਣੀ ਦੇ ਵਿੱਚ ਪਾ ਦੀਆਂ ਤਾਂ ਕਿ ਇਹਨਾਂ ਨੂੰ ਆਪਾਂ ਇੱਕ ਵਾਰ ਹੋਰ ਵਾਸ਼ ਕਰ ਲਈਏ। ਉਸ ਤੋਂ ਬਾਅਦ ਮੈਂ ਨਾਲ 4 ਆਲੂ ਕੱਟ ਕੇ ਵੀ ਪਾਣੀ 'ਚ ਭਿਉਂਤੇ ਹੋਏ ਨੇ ਤਾਂ ਕਿ ਕਾਲੇ ਨਾ ਹੋਣ। ਆਲੂਆਂ ਨੂੰ ਦੇਖੋ ਤੁਸੀਂ ਇਸ ਤਰ੍ਹਾਂ ਛੋਟਾ ਛੋਟਾ ਕੱਟ ਲੈਣਾ। ਹੁਣ ਉਸ ਤੋਂ ਬਾਅਦ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਛਾਨਣੀ 'ਚ ਪਾ ਕੇ ਨਿਚੋੜ ਦੇਣਾ। ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ, ਆਲੂਆਂ ਦਾ ਵੀ ਤੇ ਫਲੀਆਂ ਦਾ ਵੀ। ਉਸ ਤੋਂ ਬਾਅਦ ਮੈਂ ਕੜਾਹੀ ਦੇ ਵਿੱਚ ਇੱਕ ਵੱਡੀ ਕੜਛੀ ਪਾਈ ਹੈ ਸਰ੍ਹੋਂ ਦੇ ਤੇਲ ਦੀ, ਕਿਉਂਕਿ ਇਹ ਸਬਜ਼ੀ ਸਰ੍ਹੋਂ ਦੇ ਤੇਲ 'ਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਦੇਖੋ ਤੇਲ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ, ਚੰਗੀ ਤਰ੍ਹਾਂ ਗਰਮ ਹੋ ਗਿਆ। ਉਸ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਜੀਰੇ ਦਾ ਐਡ ਕਰਿਆ। ਨਾਲ ਹੀ ਇੱਕ ਵੱਡਾ ਚਮਚ ਅਦਰਕ ਲਸਣ ਕੱਟਿਆ ਹੋਇਆ ਪਾਇਆ ਇਹਦੇ ਵਿੱਚ। ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ ਤਾਂ ਕਿ ਲਸਣ ਹੈ ਜਿਹੜਾ ਕੱਚਾ ਨਾ ਰਹੇ। ਉਸ ਤੋਂ ਬਾਅਦ ਇੱਥੇ 2 ਮੀਡੀਅਮ ਸਾਈਜ਼ ਦੇ ਪਿਆਜ਼ ਤੇ 4 ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ ਮੈਂ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਥੋੜ੍ਹਾ ਜਿਹਾ ਪਕਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸਵੇਰੇ ਤੁਸੀਂ ਪਰਾਂਠੇ ਨਾਲ ਜਾਂ ਰੋਟੀ ਨਾਲ ਖਾਓਗੇ ਤਾਂ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ।
ਪਰ ਸਬਜ਼ੀ ਤੁਸੀਂ ਬਿਲਕੁਲ ਸੁੱਕੀ ਬਣਾਉਣੀ ਹੈ, ਸੁੱਕੀ ਸਬਜ਼ੀ ਜ਼ਿਆਦਾ ਟੇਸਟੀ ਬਣਦੀ ਹੈ। ਕਈ ਨੇ ਕਿ ਥੋੜ੍ਹਾ ਮੋਟਾ ਵਿੱਚ ਪਾਣੀ ਵੀ ਪਾ ਲੈਂਦੇ ਨੇ, ਪਰ ਉਹਦੇ ਨਾਲ ਸਬਜ਼ੀ ਦਾ ਟੇਸਟ ਵਧੀਆ ਨਹੀਂ ਰਹਿੰਦਾ। ਬਿਲਕੁਲ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ ਤੁਸੀਂ। ਦੇਖੋ, ਇੱਥੇ ਜਿਹੜੇ ਆਲੂ ਆਪਾਂ ਕੱਟੇ ਹੋਏ ਸੀ, ਉਹਨਾਂ ਦਾ ਮੈਂ ਪਾਣੀ ਬਿਲਕੁਲ ਨਿਚੋੜ ਲਿਆ ਛਾਨਣੀ 'ਚ ਪਾ ਕੇ। ਬਿਲਕੁਲ ਵੀ ਇਹਦੇ ਵਿੱਚ ਆਲੂਆਂ ਦੇ ਵਿੱਚ ਪਾਣੀ ਨਹੀਂ। ਹੁਣ ਆਪਾਂ ਆਲੂਆਂ ਨੂੰ ਵੀ ਨਾਲ ਹੀ ਥੋੜ੍ਹਾ ਜਿਹਾ ਫਰਾਈ ਕਰਾਂਗੇ। ਇਹਦੇ ਨਾਲ ਟੇਸਟ ਸਬਜ਼ੀ 'ਚ ਬਹੁਤ ਵੱਧ ਜਾਂਦਾ, ਕਿਉਂਕਿ ਜਿਹੜਾ ਆਲੂ ਨੇ ਥੋੜ੍ਹੇ ਜਿਹੇ ਵਧੀਆ ਕ੍ਰਿਸਪੀ ਜਿਹੇ ਹੋ ਜਾਂਦੇ ਨੇ ਅਤੇ ਟੇਸਟ ਵਧੀਆ ਹੋ ਜਾਂਦਾ ਸਬਜ਼ੀ ਦੇ ਵਿੱਚ। ਹਜੇ ਮੈਂ ਕੋਈ ਮਸਾਲਾ ਇਹਦੇ ਵਿੱਚ ਐਡ ਨਹੀਂ ਕੀਤਾ। ਇਹਨੂੰ ਢੱਕ ਕੇ ਆਪਾਂ ਇਸੇ ਤਰ੍ਹਾਂ 5 ਕੁ ਮਿੰਟ ਮੀਡੀਅਮ ਫਲੇਮ 'ਤੇ 5 ਤੋਂ 7 ਮਿੰਟ ਪਕਾਵਾਂਗੇ। ਆਲੂ ਨਾਲੇ ਤਾਂ ਥੋੜ੍ਹੇ ਜਿਹੇ ਸੋਫਟ ਹੋ ਜਾਣਗੇ, ਨਾਲੇ ਥੋੜ੍ਹੇ ਜਿਹੇ ਕ੍ਰਿਸਪੀ ਅਤੇ ਬਰਾਊਨ ਹੋ ਜਾਣਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਦੇਖੋ, 5 ਮਿੰਟਾਂ ਬਾਅਦ ਆਲੂ ਜਿਹੜੇ ਆਪਣੇ ਥੋੜ੍ਹੇ ਜਿਹੇ ਸੋਫਟ ਵੀ ਹੋ ਗਏ ਅਤੇ ਥੋੜ੍ਹੇ ਜਿਹੇ ਫਰਾਈ ਵੀ ਹੋ ਗਏ ਨਾਲ ਹੀ ਆਪਣੇ ਪਿਆਜ਼ਾਂ ਵਗੈਰਾ ਦੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। 1.5 ਚਮਚ ਮੈਂ ਪਾਇਆ ਇਹਦੇ ਵਿੱਚ ਨਮਕ ਦਾ, ਅੱਧਾ ਚਮਚ ਪਾਇਆ ਹਲਦੀ ਪਾਊਡਰ ਦਾ, ਅੱਧਾ ਚਮਚ ਪਾਇਆ ਲਾਲ ਮਿਰਚ ਪਾਊਡਰ ਦਾ, ਅੱਧਾ ਚਮਚ ਹੀ ਪਾਇਆ ਇਹਦੇ ਵਿੱਚ ਧਨੀਆ ਪਾਊਡਰ ਦਾ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਊਗਾ। ਮਸਾਲਿਆਂ ਨੂੰ ਆਪਾਂ 1 ਮਿੰਟ ਪਕਾ ਲਿਆ। ਉਸ ਤੋਂ ਬਾਅਦ ਇੱਥੇ ਮੈਂ 2 ਮੀਡੀਅਮ ਸਾਈਜ਼ ਦੇ ਟਮਾਟਰ ਕੱਟ ਕੇ ਪਾਏ ਨੇ ਇਹਦੇ ਵਿੱਚ। ਇਹਨਾਂ ਨੂੰ ਵੀ ਆਪਾਂ ਨਾਲ ਹੀ ਥੋੜ੍ਹਾ ਜਿਹਾ ਪਕਾ ਲਾਂਗੇ। ਦੇਖੋ, ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਹੁਣ ਆਪਾਂ ਜਿਹੜੀਆਂ ਫਲੀਆਂ ਸੀਗੀਆਂ ਕੱਟੀਆਂ ਹੋਈਆਂ, ਉਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਨਿਚੋੜ ਲਿਆ ਸੀ। ਬਿਲਕੁਲ ਵੀ ਪਾਣੀ ਨਹੀਂ ਇਹਨਾਂ ਦੇ ਵਿੱਚ, ਉਹ ਫਲੀਆਂ ਐਡ ਕਰ ਦਾਂਗੇ। ਹੁਣ ਫਲੀਆਂ ਤੇ ਆਲੂ ਤੇ ਮਸਾਲੇ ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਿਲਕੁਲ ਵੀ ਦੇਖ ਲਓ ਤੁਸੀਂ, ਮੈਂ ਸਬਜ਼ੀ ਦੇ ਵਿੱਚ ਜਾਂ ਮਸਾਲੇ ਦੇ ਵਿੱਚ ਪਾਣੀ ਨਹੀਂ ਐਡ ਕੀਤਾ। ਬਿਲਕੁਲ ਸੁੱਕੀ ਸਬਜ਼ੀ ਬਣਾਉਣੀ ਹੈ ਇਸ ਤਰ੍ਹਾਂ। ਜੇ ਤੁਹਾਨੂੰ ਲੱਗਦਾ ਹੈ ਕਿ ਮਸਾਲਾ ਹੇਠਾਂ ਲੱਗ ਰਿਹਾ, ਮਸਾਲੇ ਜਲ ਰਹੇ ਨੇ, ਤਾਂ ਤੁਸੀਂ 1-2 ਚਮਚੀ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਇਹ ਸਬਜ਼ੀ ਸੁੱਕੀ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ, ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਇਹਨੂੰ ਆਪਾਂ ਢੱਕ ਕੇ 10 ਮਿੰਟ ਮੀਡੀਅਮ ਫਲੇਮ 'ਤੇ ਪਕਾਵਾਂਗੇ, ਤਾਂ ਕਿ ਜਿਹੜੀਆਂ ਆਪਣੀਆਂ ਫਲੀਆਂ ਤੇ ਆਲੂ ਨੇ ਸੌਫਟ ਹੋ ਜਾਣ।
ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀਆਂ ਰੈਸਪੀਜ਼ ਕਿਵੇਂ ਦੀਆਂ ਲੱਗਦੀਆਂ ਨੇ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਸਬਜ਼ੀ ਨੂੰ 10 ਮਿੰਟਾਂ ਬਾਅਦ ਆਪਾਂ ਚੈੱਕ ਕਰਦੇ ਹਾਂ ਇੱਕ ਵਾਰ। ਫਲੀਆਂ ਤੇ ਆਲੂ ਸੌਫਟ ਹੋ ਚੁੱਕੇ ਨੇ। ਇੱਕ ਵਾਰ ਇਹਨੂੰ ਆਪਾਂ ਹਿਲਾ ਦਾਂਗੇ ਕੜਛੀ ਨਾਲ। ਇਹ ਸਬਜ਼ੀ 'ਚ ਪਾਣੀ ਪਾਉਣ ਦੀ ਲੋੜ ਨਹੀਂ। ਜਦੋਂ ਆਪਾਂ ਇਸ ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹਾਂ ਤਾਂ ਇਹ ਜਿਹੜੀ ਸਟੀਮ ਛੱਡਦੀ ਹੈ ਤਾਂ ਥੋੜ੍ਹਾ ਮੋਟਾ ਪਾਣੀ ਤਾਂ ਛੱਡ ਹੀ ਜਾਂਦੀ ਹੈ ਸਬਜ਼ੀ, ਤੇ ਇਸ ਕਰਕੇ ਪਾਣੀ ਦੀ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਪੈਂਦੀ। ਦੇਖੋ, ਆਲੂ ਆਪਣੇ ਜਿਹੜੇ ਸੌਫਟ ਹੋ ਚੁੱਕੇ ਨੇ। ਮੈਂ ਇੱਕ ਤੁਹਾਨੂੰ ਤੋੜ ਕੇ ਦਿਖਾਉਣੀ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ। ਹੁਣ ਇਹਦੇ ਵਿੱਚ ਅੱਧਾ ਚਮਚ ਮੈਂ ਪਾਇਆ ਆਮਚੂਰ ਪਾਊਡਰ ਦਾ ਤੇ ਅੱਧਾ ਚਮਚ ਪਾਇਆ ਗਰਮ ਮਸਾਲੇ ਦਾ। ਇਹ ਆਪਾਂ ਪਾ ਕੇ ਮਿਕਸ ਕਰ ਦਾਂਗੇ, ਕਿਉਂਕਿ ਆਮਚੂਰ ਤੁਸੀਂ ਕਿਸੇ ਵੀ ਸੁੱਕੀ ਸਬਜ਼ੀ ਦੇ ਵਿੱਚ ਪਾਓਗੇ ਬਹੁਤ ਵਧੀਆ ਟੇਸਟ ਆਉਂਦਾ। 1-2 ਮਿੰਟ ਇਸੇ ਤਰ੍ਹਾਂ ਹੁਣ ਆਪਾਂ ਇਹਨੂੰ ਫੁੱਲ ਫਲੇਮ ਕਰਕੇ ਪਕਾ ਲਾਂਗੇ ਤਾਂ ਕਿ ਜਿਹੜਾ ਵੀ ਇਹਨੇ ਮਾੜਾ ਮੋਟਾ ਪਾਣੀ ਛੱਡਿਆ ਉਹ ਵੀ ਸੁੱਕ ਜਾਵੇ ਤੇ ਬਿਲਕੁਲ ਆਪਣੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੋ ਜਾਵੇ। ਦੇਖੋ, ਬਿਲਕੁਲ ਸੁੱਕੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਗੈਸ ਨੂੰ ਹੁਣ ਆਪਾਂ ਇੱਥੇ ਬੰਦ ਕਰ ਦਾਂਗੇ ਤੇ ਚਲੋ ਸਰਵ ਕਰਦੇ ਹਾਂ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਦੇਖਣ 'ਚ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਸਵਾਦ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਬਿਲਕੁਲ ਸਿੰਪਲ ਮਸਾਲਿਆਂ ਨਾਲ ਸਿੰਪਲ ਤਰੀਕੇ ਨਾਲ ਬਣਾਈ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਫਲੀਆਂ ਖਾਣੀਆਂ ਕਿਹਨੂੰ ਕਿਹਨੂੰ ਪਸੰਦ ਨੇ, ਕਿਹਨੂੰ ਇਹ ਸਬਜ਼ੀ ਪਸੰਦ ਹੈ, ਕਿਹਦੀ ਇਹ ਫੇਵਰੇਟ ਹੈ। ਰੈਸਪੀ ਟਰਾਈ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।